ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਸੋ ਨਾਲ ਲੱਗਦੇ ਪਿੰਡ ਮਰਾਣਾ, ਅਲੀਪੁਰ, ਰੱਤਾ ਗੁੱਦਾ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ, ਨੱਥੂਪੁਰ। ਰਵੀ ਵੀਰ ਕੋਲ ਆਇਆ ਦੋਸਤੋ ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਦਿਖਾਉਣੇ ਆ। ਨਗ ਜਿਹੜੇ ਆ ਸੂਏ ਸਵਾਏ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ, ਕੁਝ ਕੁ ਪਸ਼ੂ ਜਿਹੜੇ ਗੱਭਣ ਤਿਆਰੀ ਵਾਲੇ ਵੀ ਆ। ਸੋ ਪੰਜਾਂ ਨਗਾਂ ਦੀ ਡਿਟੇਲ ਵੀਰ ਰਵੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦੇਣੀ ਆ। ਸੋ ਬਾਕੀ ਕੋਈ ਵੀ ਖਰੀਦਦਾਰ ਵੀਰ ਪਸ਼ੂ ਖਰੀਦਣ ਆ ਰਿਹਾ, ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਹਰ ਵਾਰ ਆਪਣੀ ਇੱਕ ਇੱਕ ਰਿਕੁਐਸਟ ਹੁੰਦੀ ਆ ਸਾਰੇ ਫਾਰਮਰ ਵੀਰਾਂ ਨੂੰ ਵੀ ਬਿਲਕੁਲ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਸੂਇਆ ਸਵਾਇਆ ਪਸ਼ੂ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ ਰਵੀ ਦੇ ਨਾਲ। ਅੱਜ 22 ਸਤੰਬਰ ਤਰੀਕ ਆ ਦੋਸਤੋ, ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਦਾ। ਰਵੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਰਵੀ ਵੀਰੇ, ਠੀਕ ਠਾਕ।
ਹਾਂਜੀ।
ਰਵੀ, ਅੱਜ ਐਨੀਮਲ ਆਪਣੇ ਕੋਲ ਟੋਟਲ 5 ਹੈ।
ਹਾਂਜੀ ਭਾਜੀ, ਹਾਂਜੀ।
2 ਮੱਝਾਂ, 3 ਵਹਿੜਾਂ ਆ ਗਈਆਂ।
ਹਾਂਜੀ ਹਾਂਜੀ ਭਾਜੀ।
ਪਸ਼ੂ ਸੂਏ ਕਿੰਨੇ ਤੇ ਗੱਭਣ ਕਿੰਨੇ ਆ?
ਭਾਜੀ ਤਿੰਨ ਪਸ਼ੂ ਸੂਏ ਆ, ਦੋ ਗੱਭਣਾਂ ਈ। ਇੱਕ ਵਹਿੜ ਗੱਭਣਾ ਤੇ ਇੱਕ ਇਹ ਵੱਡੀ ਮੈਂਹ ਗੱਭਣਾ ਈ 20 ਕਿਲੋ ਵਾਲੀ।
ਠੀਕ ਹੈ ਜੀ।
ਹਾਂਜੀ।
ਬਾਕੀ ਪਸ਼ੂ ਸਾਰੇ ਸੂਏ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਮੱਝ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਦੇਖੋਗੇ ਫੁੱਲ ਵੱਡੇ ਕੱਦ ਕਾਠ ਵਿੱਚ, ਇਹ ਗੱਭਣਾ ਦੋਸਤੋ, ਇੱਕ ਵਹਿੜ ਗੱਭਣਾ, ਠੀਕ ਆ। ਬਾਕੀ ਤਿੰਨ ਪਸ਼ੂ ਸੂਏ ਸਵਾਏ ਆ। ਰਵੀ, ਸ਼ੁਰੂਆਤ ਇਸੇ ਮੱਝ ਤੋਂ ਕਰਦੇ ਆ ਵੀਰੇ।
ਭਾਈ ਤੀਸਰਾ ਸੂਏ ਲਈ ਗੱਭਣਾ ਆ ਭਾਜੀ, ਤੀਜਾ ਸੂਆ ਸੂਣੀ ਹੈ ਨਾ।
ਤੀਜਾ ਸੂਆ ਸੂਣੀ ਹੈ।
ਹਾਂਜੀ, ਤੇ ਮੇਰੇ ਜਿੱਡੀ ਜੋ ਵੇਲੋ ਲਾਗੇ ਖਲੋਤਾ, ਕੋਈ ਇਹ ਨਹੀਂ ਕਹਿ ਸਕਦਾ।
ਫੁੱਲ ਵੱਡੇ ਕੱਦ ਕਾਠ ਵਾਲੀ ਆ।
ਫੁੱਲ ਵੱਡੇ ਕੱਦ ਕਾਠ, ਪੂਰੀ ਰਾਜੀ ਭਾਜੀ, ਇਹਨੇ ਨਾ ਚਾਰ ਨਹੀਂ ਖਾਦਾ ਆਪਣੇ ਕੋਲੇ ਆ ਕੇ।
ਹਾਂਜੀ ਹਾਂਜੀ।
ਕੱਲ ਦੀ ਆਈ ਹੈ, ਇਹਨੇ ਨਹੀਂ ਮੂੰਹ ਲਾਇਆ ਚਾਰ ਨੂੰ।
ਠੀਕ ਹੈ ਜੀ।
ਇਹ ਖਾਂਦੀ ਹਰਿਆ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ, ਪਿੱਛੋਂ ਵੀਰਾਂ ਦਾ ਵੀ ਹਰੇ ਪੱਠੇ ਖਾਂਦੀ ਆਈ ਆ। ਇੱਥੇ ਤਕਰੀਬਨ ਚਾਰ ਤੇ ਤੂੜੀ ਦਾ ਮਿਕਸਅਪ ਜਿਹੜਾ ਕਰਕੇ ਬਿਲਕੁਲ ਖੁਰਲੀ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਜੇ ਵੀ ਨਵੀਂ ਥਾਂ ਤੇ ਪਸ਼ੂ ਆਇਆ, ਠੀਕ ਆ ਜੀ। ਪਿੱਛੋਂ ਕਈ ਵਾਰ ਡਾਈਟ ਪਲਾਨ ਪਸ਼ੂ ਦਾ ਹੋਰ ਹੁੰਦਾ, ਠੀਕ ਆ ਜੀ, ਕਿਉਂ ਗ੍ਰੀਨ ਫੋਡਰ ਪਸ਼ੂ ਖਾਂਦੇ ਆ। ਇੱਥੇ ਮਤਲਬ ਕਿ ਚਾਰ ਸਾਈਲੇਜ ਦੀ ਗੱਲ ਕਰ ਲਈਏ ਚਾਹੇ ਤੂੜੀ ਦੀ ਗੱਲ ਕਰ ਲਈਏ, ਇਹ ਬਿਲਕੁਲ ਡਰਾਈ ਫੋਡਰ ਦੇ ਵਿੱਚ ਆ ਗਏ, ਠੀਕ ਆ ਜੀ। ਤੇ ਤਾਂ ਕਰਕੇ ਪਸ਼ੂ ਕੋਈ ਇੱਕ ਦੋ ਦਿਨ ਕਰ ਵੀ ਜਾਂਦੇ ਆ, ਠੀਕ ਆ ਜੀ, ਨਵੀਂ ਥਾਂ ਤੇ ਓਪਰਾ ਵੀ ਕਰ ਜਾਂਦੇ ਆ ਤੇ ਪੱਠੇ ਪੁੱਠੇ ਨਹੀਂ ਖਾਦੇ। ਬਾਕੀ ਕੱਦ ਕਾਠ ਵਾਲੀ ਮੱਝ ਆ, ਠੀਕ ਆ। ਸੋ ਹਾਈਟ ਕੱਦ ਇੱਕ ਵਾਰੀ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਬਿਆਨ ਕਰ ਦਿੰਨੇ ਆ। ਫੁੱਲ ਵੱਡੇ ਕੱਦ ਕਾਠ ਵਿੱਚ ਤੀਜਾ ਸੂਆ ਇਸ ਮੱਝ ਨੇ ਸੂਣਾ। ਤੇ ਰਵੀ, ਦਿਨ ਕਿੰਨੇ ਕੁ ਲੈ ਜੂ ਵੀਰ ਅਜੇ?
ਭਾਜੀ ਪੂਰੇ 10 ਦਿਨ ਖੜਨੇ ਮੈਂਹ ਨੇ।
10 ਕੁ ਦਿਨ।
ਹਾਂਜੀ।
ਲਓ ਵੀ ਪੂਰੇ 10 ਕੁ ਦਿਨ ਜਿਹੜੇ ਦੋਸਤੋ ਹਜੇ ਇਹਦੇ ਬਾਕੀ ਆ ਸੂਣ ਦੇ। ਸੋ ਢਾਂਚਾ ਢੂੰਚਾ ਜਿਹੜਾ ਮੱਝ ਦਾ ਪੂਰਾ ਸਟਰਕਚਰ ਵੇਖੀਏ ਤੇ ਫੁੱਲ ਵੱਡਾ ਕੱਦ ਆ, ਠੀਕ ਆ ਜੀ, ਪੂਰੀ ਵੱਡੀ ਆ। ਸੋ ਵੱਡੀ ਹੋਣ ਦੇ ਨਾਲ ਨਾਲ ਤਾਂ ਦੋਸਤੋ ਕਿਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਆ ਕੇ ਕਰਮ ਵਾਲੀ ਨੇ ਕੋਈ ਪੱਠੇ ਪੁੱਠੇ ਨਹੀਂ ਚੱਕੇਗੇ, ਉਹਦੇ ਕਰਕੇ ਥੋੜਾ ਜਿਹਾ ਪੇਟ ਪੂਟ ਵਾਲੇ ਪਾਸਿਓਂ, ਠੀਕ ਆ, ਅਧੂਰਾ ਕੰਮ ਆ, ਪੇਟ ਪੂਟ ਭਰਿਆ ਨਹੀਂਗਾ। ਤੇ ਬਾਕੀ ਦਿਨ ਹਜੇ 8 ਲੈ ਜੇ, 7 ਲੈ ਜੇ, ਦਿਨ ਖੁੱਲੇ ਡੁੱਲੇ ਲੈ ਜਾਊਗੀ। ਸੋ ਤਿੱਪਣ ਦੀ, ਭਾਰ ਪਿੱਛੇ ਦੀ ਰਵੀ?
ਪੂਰੀ ਤਸੱਲੀ ਆ।
ਪੂਰੀ ਓਕੇ ਭਾਜੀ, ਪੂਰੀ ਆਪਦੀ ਤਸੱਲੀ ਕਰੇ।
ਰਵੀ ਨਾਲ ਖੜ ਖੜ ਕੇ ਵੇਂਹਦਾ ਵੀ ਮੇਰੇ ਜਿੱਡੀ ਆ ਨਾ।
ਹਾਂਜੀ ਹਾਂਜੀ ਭਾਜੀ, ਜਦੋਂ ਚੀਜ਼ ਲਈ ਹੋਵੇ ਉਦੋਂ ਹੁੰਦਾ ਹੀ ਆ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਜਦੋਂ ਕਿਸੇ ਨੇ ਦੱਸਿਆ ਜਾਂਦਾ ਬਈ ਤੇਰੇ ਜਿੱਡੀ ਮੱਝ ਆ ਤੇ ਤੇਰੇ ਜਿੱਡੀ ਆ, ਮੈਂ ਦਲਾਲ ਨੂੰ ਕਹਿੰਦਾ ਯਾਰ ਮੇਰੇ ਜਿੱਡੀ ਨਿਕਲਣੀ ਨਹੀਂ ਆ।
ਹਾਂ ਆਹੋ,
ਕਹਿੰਦਾ ਮੂੰਹੋਂ ਮੰਗੇ ਪੈਸੇ ਲੈਣੇ ਜਿੰਨੇ ਜੇ ਤੇਰੇ ਜਿੱਡੀ ਨਿਕਲ ਆਈ, ਉਹਨੇ ਹੀ ਦਿੱਤੇ ਭਾਜੀ ਆਪਾਂ।
ਬਿਲਕੁਲ ਬਿਲਕੁਲ। ਲਓ ਵੀ ਇਹਦਾ ਇੱਕ ਵਾਰੀ ਦੋਸਤੋ ਬਿਲਕੁਲ ਆਪਾਂ ਤੁਹਾਨੂੰ ਹਵਾਨਾ ਲੇਵਾ ਨੇੜਿਓਂ ਦਿਖਾਉਣੇ ਆ, ਕਰੋ ਚੈੱਕ। ਵੇਣ ਵੂਣ ਵੇਖੋ ਹਵਾਨੇ ਨੇੜੇ ਜਿਹੜਾ ਬਿਲਕੁਲ ਲੇਵੇ ਤੇ ਸੋ ਭਰਿਆ ਪਿਆ ਬਿਲਕੁਲ ਨਾੜਾਂ ਦੇ ਨਾਲ, ਵੇਣ ਦੇ ਨਾਲ, ਠੀਕ ਆ। ਤੇ ਰਵੀ ਕੋਈ ਪਿੱਛੋਂ ਦੁੱਧ ਦੱਧ ਦਾ ਕੋਈ ਦੱਸਿਆ ਵੀਰਾਂ ਨੇ ਆਪਾਂ ਨੂੰ?
ਭਾਜੀ ਉਹਨਾਂ ਨੇ ਤੇ ਕਿਹਾ 20 ਤੋਂ ਉੱਪਰ ਚੱਲੂਗੀ।
ਅੱਛਾ ਜੀ,
ਹਾਂਜੀ ਹਾਂਜੀ, ਤੇ ਭਾਜੀ ਚੱਲਣਾ ਵੀ ਚਾਹੀਦਾ, ਲੇਵਾ ਬਹੁਤ ਜ਼ਿਆਦਾ ਗਾਵਾਂ ਵਾਂਗੂ ਬਾਨਾ, ਇੱਥੋਂ ਲੈ ਕੇ ਸਾਰਾ ਹੀ ਲੇਵਾ ਨੇ ਭਰਨਾ।
ਵੀ ਹਜੇ ਢਿੱਲ ਢੁੱਲ ਬਹੁਤ ਆ।
ਹਾਂਜੀ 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 ਹਾਂਜੀ, ਵਾਵਾ ਬਣੀ ਭਾਜੀ, ਮੈਂ ਥੋੜੀ ਗੱਡੀ ਦਾ ਕਰਕੇ ਵੀ ਚੜ ਗਈ ਲਾ ਲਓ, ਤੇ ਕੁਛ ਡੰਗਰ ਪੱਠੇ ਪੁੱਠੇ ਨਹੀਂ ਖਾਂਦਾ ਤਾਂ ਵੀ ਚੜ ਚੁੜ ਜਾਂਦਾ, ਬਹੁਤ ਜ਼ਿਆਦਾ ਬਣੀ।
ਲਓ ਦੋਸਤੋ ਲੇਵੇ ਦੇ ਵਿੱਚ ਢਿੱਲ ਬਹੁਤ ਜ਼ਿਆਦੀ ਆ। ਬਿਲਕੁਲ ਬਿਲਕੁਲ, ਵੀ ਜਿੰਨਾ ਕੁ ਲਾਇਆ ਸੀ ਥੋੜਾ ਬਹੁਤਾ ਚੜਾ ਚੜੂਈ ਪਈ।
ਹਾਂਜੀ, ਕੁਛ ਮੈਂ ਤਿੱਪਤੀ ਵਾਵਾ ਚੋਈ ਚਾਈ ਵਾਵਾ ਹੈ।
ਠੀਕ ਆ।
ਹਾਂਜੀ ਹਾਂਜੀ,
ਲਓ ਦੋਸਤੋ ਨਾੜੀ ਨੂੜੀ ਕਾਫੀ ਜ਼ਿਆਦੀ ਹਵਾਨੇ ਲੇਵੇ ਤੇ ਤੁਹਾਨੂੰ ਨਜ਼ਰ ਆ ਰਹੀ ਆ। ਤੇ ਬਾਕੀ ਮੱਝ ਦੁੱਧ ਵਾਲੀ ਆ, ਉਹ ਬਾਕੀ ਸੂਣ ਤੋਂ ਬਾਅਦ ਹੀ ਪਤਾ ਲੱਗੂਗਾ ਪਸ਼ੂ ਐਨੀਮਲ ਕਿੰਨਾ ਕੁ ਦੁੱਧ ਚਵਾਉਂਦਾ, ਠੀਕ ਆ। ਆਹ ਦੇਖੋ, ਠੀਕ ਆ। ਲਓ ਜੀ, ਸੋ ਥਣ ਥੁਣ ਬਹੁਤ ਜ਼ਿਆਦਾ ਵਧੀਆ, ਠੀਕ ਆ ਜੀ। ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ ਤੇ ਪੂਰੇ ਮੋਟੇ ਥਣ।
ਸਿੰਗ ਵੀ ਭਾਜੀ ਬਹੁਤ ਨਿੱਕਾ ਜਿਹਾ ਲੱਗਾ, ਇਹ ਨਹੀਂ ਕਿ ਸਿੰਗ ਦੀ ਵੀ ਆਊਟ ਆਟ ਆ।
ਹਾਂ ਠੀਕ ਹੈ ਜੀ। ਸੂਏ ਤੀਜੇ ਦੱਸ ਰਿਹਾ ਵੀਰ, ਬਾਕੀ ਅੱਗੇ ਮੇਰਾ ਵੀਰ ਆਪੋ ਆਪਣੀ ਸਮਝ ਆ ਕਿਸੇ ਦੀ।
ਭਾਜੀ ਤੀਜਾ ਤੀਜਾ ਸੋ
ਫੁੱਲ ਵੱਡੇ ਕੱਦ ਕਾਠ ਵਾਲੀ ਮੱਝ ਆ। ਰਵੀ ਅੱਜ ਗੱਭਣ ਆਪਣੇ ਕੋਲ, ਕੀ ਮੁੱਲ ਕਰਾਂਗੇ ਇਹਦਾ?
ਭਾਜੀ ਮੁੱਲ ਭਾਵੇਂ 140 ਕਰ ਲਈਏ, 35 ਕਰ ਲਈਏ, 30 ਦੀ ਮੈਂ ਦੇ ਦਈਏ।
30 ਦੀ ਦੇ ਦਿਓ, 30 ਦੀ ਦੇ ਦਿਓ, 20 ਦੀ ਦੇ ਦਿਓ, 15 ਦੀ ਦੇ ਦਿਓ, ਪਰ ਦਈਏ ਪੂਰੀ ਜਾਇਜ਼।
ਹਾਂਜੀ, ਮਾਣ ਕਰਾਂਗੇ ਭਾਜੀ ਫੁੱਲ, ਕੋ ਫੋਨ ਭੈਣ ਭਰਾ ਲਾਵੇ ਫੁੱਲ ਮਾਣ ਕਰਾਂਗੇ।
ਆਹ
ਆਪਾਂ ਮਾਣ ਕਰਦੇ ਹੀ ਆਏ ਆ ਤੇ ਆਪਾਂ ਦੋਹਰੀ ਏਰੀ ਕਦੀ ਪਸ਼ੂ ਨਹੀਂ ਪਾਇਆ ਵੀਡੀਓ 'ਚ।
ਆਹ ਠੀਕ ਹੈ ਵੀਰੇ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ ਮੱਝ ਦੇ ਵਿੱਚ ਕੋਈ ਸ਼ੱਕ ਨਹੀਂਗਾ, ਮੱਝ ਪੂਰੇ ਵੱਡੇ ਕੱਦ ਕਾਠ ਦੀ ਆ, ਫੁੱਲ ਵੱਡੇ ਢਾਂਚੇ ਦੀ ਆ। ਸੋ ਮੁੱਲ 30 ਕੀਤਾ ਵੀਰ ਨੇ, 1,30,000 ਦੇ ਵਿੱਚੋਂ ਆਂਦਾ ਵੀ ਛੋਟ ਛੱਪਾ ਕਰ ਦਿਆਂਗੇ, ਮਾਨਤਾਨ ਕਰਾਂਗੇ ਕਿਸੇ ਵੀਰ ਦੇ ਵੀ ਘਰ ਆਏ ਗਏ ਦਾ। ਸੋ ਮੱਝ ਪਸੰਦ ਆਊਗੀ, ਠੀਕ ਹੈ ਜੀ। ਹੈ ਦੁੱਧ ਵਾਲੀ ਆ। ਸੋ ਜਿਹੜਾ ਕੋਈ ਵੀਰ ਚੰਗੇ ਪਸ਼ੂ ਧਨ ਦਾ ਸ਼ੌਕੀਨ ਆ, ਚੰਗਾ ਪਸ਼ੂ ਖਰੀਦਣਾ ਚਾਹੁੰਦਾ, ਸੋ ਅੱਗੇ ਆਸ ਕਰਦੇ ਆ ਵੀ ਚੰਗਾ ਦੁੱਧ ਚਵਾ ਜਾਊਗੀ। HF ਵਹਿੜਾ ਵਾਂਗੂ ਜਿਹੜਾ ਹਵਾਨਾ ਚੱਡਾ ਬਣਾ ਰਹੀ ਹੈ ਕਰਮਾਂ ਦੀ, ਠੀਕ ਆ। ਇੱਧਰ ਰਵੀ ਜਿਹੜੀ ਆਪਣੇ ਕੋਲ ਇਹ ਮੱਝ ਸੂਈ ਹੈ ਵੀਰ?
ਹਾਂਜੀ ਭਾਜੀ, ਇਹ ਝੋਟੀ ਸੂਈ ਆ, ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਅੱਗੇ ਜਿਹੜੀ ਆ ਝੋਟੀ ਪਹਿਲਾ ਸੂਆ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਇਹ ਭਾਜੀ ਸੂਪੀ ਆ ਪੂਰੇ 8-10 ਦਿਨ ਪਹਿਲਾਂ।
ਅੱਛਾ ਜੀ, ਲਓ ਜੀ,
ਹਾਂਜੀ ਹਾਂਜੀ, ਤੇ ਇਹ ਥੋੜਾ ਜਿਹਾ ਬੱਚੇ ਦਾ ਵੀ ਆਪਾਂ ਪਹਿਲਾਂ ਦੱਸ ਦਿੰਨੇ ਆ ਕਿ ਕਈ ਵਾਰੀ ਬੱਚੇ ਤੇ ਮਿਲਦੀ, ਉਸ ਤਰ੍ਹਾਂ ਪਹਾੜੇ ਤੇ ਮਿਲਦੀ ਹੈ।
ਠੀਕ ਆ।
ਹਾਂ, ਬੱਚੇ ਨੂੰ ਚੰਘਾ ਦਿੰਦੀ ਆ, ਪਸਮਦੀ ਨਹੀਂ ਬੱਚੇ ਦੇ, ਪਸਮਾਉਣੀ ਆਪਾਂ ਨੂੰ ਆਪ ਪੈਣੀ ਜੀ।
ਹਾਂ, ਆਪਾਂ ਕੋਈ ਉਹ ਕੋਈ ਔਲ ਊਲ ਨਹੀਂ ਕਰਦੀ ਕਿ ਥੱਲੇ ਬਹਿ ਜਾਈਏ ਤੇ।
ਹਾਂ, ਉਸ ਤੋਂ ਬਾਅਦ ਬੱਚੇ ਨੂੰ ਚੰਘਾ ਦਿੰਦੀ ਆ। ਔਲ ਉਲ ਨਹੀਂ, ਉਸ ਤਰ੍ਹਾਂ ਔਲ ਕੋਈ ਨਹੀਂ ਕਰਦੀ, ਕੋਈ ਟੀਕਾ ਨਹੀਂ ਲੈਂਦੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਸ ਤਰ੍ਹਾਂ ਆਟਾ ਪਾ ਕੇ ਭਾਵੇਂ ਬਹਿ ਜਾਓ।
ਠੀਕ ਆ, ਠੀਕ ਆ ਜੀ। ਅੱਜ ਸੂਈ ਨੂੰ ਕਿੰਨੇ ਦਿਨ ਹੋਏ ਆ?
ਭਾਈ ਸੂਈ ਨੂੰ ਅਜੇ ਕੋਈ 4-5 ਦਿਨ ਹੀ ਹੋਏ ਨੇ।
ਬੌਲਾ ਜਾਂ ਬੌਲੇ ਤੋਂ ਬਾਹਰ ਹੀ ਆਉਣ ਡਈ ਆ?
ਹਾਂਜੀ, ਲਾ ਲਓ ਬੋਲੇ ਤੋਂ ਬਾਹਰ ਲਾ ਲਓ ਤੁਸੀਂ।
ਕਿੰਨਾ ਕੁ ਹੋਊਗਾ ਇਸ ਵਕਤ?
ਭਾਜੀ 9 ਕਿਲੋ ਗਰੰਟੀ ਵਾਲਾ ਦੁੱਧ ਹੋਊਗਾ, ਬਿਲਕੁਲ ਓਕੇ ਭਾਜੀ।
ਚੋਣ ਚਾਣ ਦੀ ਚੰਗੀ ਰਵੀ? ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਮਗਰ ਕੱਟਾ ਦੋਸਤੋ, 8-10 ਦਿਨ ਜਿਹੜੀ ਅਗਦੀ ਸੂਪੀ ਆ, ਮਤਲਬ ਕਿ ਘਟ ਕੇ ਪਸ਼ੂ ਸੋਇਆ, ਠੀਕ ਆ।
ਤੇ ਪੂਰਿਆਂ ਦਿਨਾਂ ਤੇ ਜਦੋਂ ਪਸ਼ੂ ਸੂੰਦਾ, ਥੋੜਾ ਬੱਚਾ ਬੁੱਚਾ ਪੂਰਾ ਹੈਲਥੀ ਆ ਜਾਂਦਾ। ਤੇ ਬੱਚਾ ਮਗਰ ਹੈਗਾ ਮੇਲ ਕਾਫ ਆ।
ਭਾਜੀ ਉਹਨਾਂ ਨੇ ਨਾ ਘਰ ਵਾਲੇ ਬੰਦਿਆਂ ਨੇ ਧਿਆਨ ਹੀ ਨਹੀਂ ਦਿੱਤਾ, ਮੱਝ ਆਪੇ ਸੂਈ ਆ, ਬੱਚਾ ਕਿਤੇ ਹੀ ਤੇ।
ਅੱਛਾ ਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਚਲੋ ਵੈਸੇ ਚੰਗਾ ਪਹਿਲਣ ਝੋਟੀ ਆ, ਨਹੀਂ ਤੇ ਕੋਈ ਔਲ ਉਲ ਬੜੀਆਂ ਮੱਝਾਂ ਕਰਦੀਆਂ ਨੇ।
ਹਾਂਜੀ ਹਾਂਜੀ, ਨਹੀਂ ਤੇ ਮਿਲਦਾ ਹੀ ਨਹੀਂ।
ਹਾਂ, ਲਓ ਦੋਸਤੋ, ਬੱਚਾ ਪਵਾਉਂਦੀ ਆ, ਬੱਚਾ ਕੋਈ ਵੀਰ ਬਾਅਦ ਵਿੱਚ ਵੀ ਤੁਸੀਂ ਚੁੰਘਾ ਲਓਗੇ। ਪਹਿਲਾਂ ਪਹਾੜੇ ਤੇ ਵੰਡੇ ਤੇ ਜਿਹੜਾ ਪਸਮਾ ਤੁਸੀਂ ਕਰੋਗੇ, ਠੀਕ ਆ ਜੀ। ਸੋ ਪਸਮਾ ਚ ਆ ਜਾਂਦੀ ਆ।
ਉਹ ਵੀ ਭਾਜੀ ਦਿਹਾੜੀ ਡੰਗ ਨੂੰ ਕੀ ਪਤਾ ਮੈਂ ਸ਼ਾਮ ਤੱਕ ਆ ਜੇ ਜਾਂ ਸਵੇਰ ਤੱਕ ਆ ਜੇ, ਆ ਵੀ ਸਕਦੀ।
ਹਾਂਜੀ, ਠੀਕ ਆ ਜੀ।
ਰਾਤੀ ਮੈਂ ਉਹਨਾਂ ਦੇ ਘਰੇ ਬੱਚੇ ਤੇ ਚੋ ਕੇ ਆਇਆ।
ਠੀਕ ਆ, ਠੀਕ ਆ।
ਹਾਂਜੀ
ਤੇ ਤੁਹਾਡੇ ਕੋਲ ਵੀ ਇਹ ਕੱਲ ਹੀ ਆਈ ਹੈ ਮਤਲਬ?
ਭਾਜੀ, ਸੁਬਾਹ ਆਈ ਹੈ ਗੱਡੀ, ਹੁਣੇ ਗਈ ਤੁਹਾਡੇ ਸਾਹਮਣੇ।
ਠੀਕ ਆ ਜੀ। ਲਓ ਦੋਸਤੋ, ਕੱਲ ਚਵਾਈ ਕੀਤੀ ਆ ਰਵੀ ਨੇ ਤੇ ਅੱਜ ਮਾਰਨਿੰਗ ਆਈ ਆ, ਠੀਕ ਆ ਜੀ। ਤੇ ਹੁਣ ਦੀ ਚਵਾਈ ਹਜੇ ਹੋਣੀ ਬਾਕੀ ਆ ਮਾਰਨਿੰਗ ਦੀ। ਸੋ 8 9 8 9 ਕਿਲੋ ਕੋਈ ਵੀਰ ਕੱਚਾ ਬੌਲਾ ਮੰਨ ਲਏ, ਠੀਕ ਆ ਜੀ। ਅੱਜ 4 ਦਿਨਾਂ ਦਾ ਸਮਾਂ ਸੂਈ ਨੂੰ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਪਹਿਲਾ ਸੂਆ ਝੋਟੀ ਸੂਈ ਆ। ਠੀਕ ਆ। ਰਵੀ, ਕੀ ਮੰਗ ਕਰਦੇ ਆ ਭਰਾ ਇਹਦੀ?
ਭਾਜੀ ਜੇ ਤੇ ਝੋਟੀ ਪੂਰੀ ਟੇਕੇ ਮਿਲਦੀ ਹੁੰਦੀ, ਬੱਚੇ ਬੁੱਚੇ ਤੇ ਮਿਲਦੀ ਹੁੰਦੀ, ਫਿਰ ਝੋਟੀ ਭਾਜੀ ਭਾਵੇਂ 75 ਦੀ ਵੇਚ ਦਿੰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਆਪਾਂ 70 ਤੋਂ ਅੰਦਰ ਦੇ ਦਾਂਗੇ ਝੋਟੀ।
70 ਤੋਂ ਅੰਦਰ ਕਰ ਦੇਗਾ ਵਾਵਾ ਹੈ?
ਹਾਂਜੀ, 68 ਦੀ ਦੇ ਦਈਏ, 68,000 ਦੀ।
68 ਦੀ ਦੇ ਦਿਆ, 68 ਦੀ ਦੇ ਦਿਆ ਜੇ, ਬਾਕੀ ਆਪਦਾ ਵਿੱਚ ਰੱਖ ਕੇ ਨਫਾ ਨੁਫਾ ਤੇ ਹੋਰ ਵੀ ਕਰਦੇ ਆ।
ਹਾਂਜੀ, 66,000 ਦੀ ਹਾਂ ਨਾ ਜੇ ਭਾਜੀ, ਜੋ ਛੋੜ ਛੱਪਾ ਹੀ ਹੋਣਾ ਜੀ ਉਹਨਾਂ।
ਦੋ ਸ਼ੀਕੇ ਲਾਤੇ।
ਹਾਂਜੀ,
ਚਲੋ ਜੀ। ਲਓ ਦੋਸਤੋ, 66,000 ਦੀ ਇਹ ਤੁਹਾਨੂੰ ਝੋਟੀ ਮਿਲੂਗੀ। ਸੋ ਪਹਿਲਣ ਝੋਟੀ ਸੂਈ ਆ, ਬਾਕੀ ਕਿਸੇ ਰਕਮ ਦੀ ਕੋਈ ਔਲ ਛੌਲ ਨਹੀਂ।
ਬਹੁਤੀ ਸੋਹਣੀ ਸੁਨੱਖੀ ਆ ਭਾਜੀ ਝੋਟੀ।
ਇਸੇ ਤਰ੍ਹਾਂ ਭਾੜਾ ਭੂੜਾ ਪਾਓ, ਪਸਮਾਓ ਤੇ ਚਵਾਈ ਕਰੋ ਤੇ ਬਾਅਦ ਵਿੱਚ ਬੱਚੇ ਨੂੰ ਛੱਡ ਦਿਓ, ਠੀਕ ਆ।
ਹਾਂਜੀ, ਆਪਣੇ ਘਰੇ ਆ ਰੀਝ ਨਾਲ ਤਸੱਲੀ ਕਰਕੇ ਖੜੇ, ਕੋਈ ਚੱਕਰ ਨਹੀਂ ਭਾਜੀ। ਹਾਂਜੀ ਹਾਂਜੀ, ਆਪਾਂ ਗਰੰਟੀ ਨਹੀਂ ਜੇ ਕਿਸੇ ਵੀ ਡੰਗਰ ਦੀ ਦੇਣੀ।
ਬਿਲਕੁਲ ਬਿਲਕੁਲ। ਆਹ ਬਿਲਕੁਲ।
ਹਾਂਜੀ ਹਾਂਜੀ, ਵੀ ਥਣ ਦੀ ਕੋਈ ਗਰੰਟੀ ਮੰਗੇ, ਆਪਣੇ ਘਰੇ ਤਸੱਲੀ ਕਰੇ ਜਾਂ ਵੀਡੀਓ ਕਾਲ ਚ ਕਰ ਲੇ, ਜਿਸ ਤਰ੍ਹਾਂ ਮਰਜ਼ੀ ਕਰ ਲੇ।
ਹਾਂ
ਆਪਣੇ ਕਿੱਲੇ ਦੇ ਨਾ ਬਾਹਰ ਹੋ ਗਿਆ, ਆਪਣੀ ਕੋਈ ਗਰੰਟੀ ਨਹੀਂ ਹਰੇਕ ਡੰਗਰ ਦੀ, ਭਾਵੇਂ ਕੋਈ ਗੱਭਣ ਆ ਭਾਵੇਂ ਕੋਈ ਸੂਇਆ ਹੋਇਆ।
ਹੂੰ ਹੂੰ ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਕੋਈ ਗਰੰਟੀ ਗੇਟੋਂ ਬਾਹਰ ਤੱਕ ਵੀਰਾਂ ਦਾ ਵੀ ਆਪਣੀ ਨਹੀਂ ਹੈਗੀ। ਅੰਦਰ ਅੰਦਰ ਭਾਵੇਂ 4 ਟਾਈਮ ਚੋਲੋ, ਭਾਵੇਂ 3 ਟਾਈਮ ਚੋਲੋ, ਅੰਦਰ ਅੰਦਰ ਆਪਣੀ ਗਰੰਟੀ ਆ, ਤਸੱਲੀ ਆ। ਕੋਈ ਵੀ ਵੀਰ ਆਉਂਦਾ ਤਸੱਲੀ ਕਰਾ ਕੇ ਤੋਰਾਂਗੇ। ਉਹ ਤੁਸੀਂ ਇੱਥੇ ਆਣ ਕੇ ਆਪਣੀ ਬਿਲਕੁਲ ਤਸੱਲੀ ਕਰਿਆ ਕਰੋ, ਠੀਕ ਆ। ਰਵੀ, ਇੱਧਰ ਆ ਗਈ ਆਪਣੇ ਕੋਲ ਵੱਛੀ ਆ ਜਿਹੜੀ, ਇਹ ਬੈਡ
ਹਾਂਜੀ ਭਾਜੀ, ਇਹ ਜਰਸੀ ਆ, ਐਚਐਫ ਦਾ ਕ੍ਰਾਸ ਆ ਭਾਜੀ, ਤੇ ਰਾਤ ਦੀ ਵਹਿੜ ਸੂਈ ਆ ਜੀ, ਵੱਛੀ ਮਗਰੇ ਦੇ।
ਐਚ ਲੈ ਵੀ ਮਗਰ ਵੱਛੀ ਹੈ, ਕੱਲ ਰਾਤੀ ਸੂਈ ਆ।
ਹਾਂਜੀ ਹਾਂਜੀ, ਰਾਤੀ ਸੂਈ ਭਾਜੀ, ਐਵੇਂ ਗਿੱਲਵਾ ਨਾੜੀ
ਲਓ ਜੀ, ਕੱਲ ਰਾਤ ਹੀ ਸੂਈ ਹੈ, ਠੀਕ ਆ ਜੀ। ਸੋ ਐਚਐਫ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ। ਰਵੀ, ਸੂਆ ਕਿੰਨਵਾਂ, ਤੀਜਾ ਕਿ ਕਿੰਨਵਾਂ?
ਭਾਜੀ, ਉਹ ਤਾਂ ਦੂਜਾ ਸੂਆ ਆਂਦੇ ਸੀ, ਆਪਾਂ ਗੱਭਣ ਹੀ ਲਈ ਤੇ ਗੱਡੀ ਚ ਆਉਂਦਿਆਂ ਸੂਈ ਰਾਤ।
ਹਾਂਜੀ। ਲਓ ਜੀ, ਸੂਆ ਦੋਸਤੋ ਕੋਈ ਭਰਾ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਠੀਕ ਆ ਜੀ। ਕਈ ਹੋ ਸਕਦਾ ਵੀ ਦੂਜਾ ਵੀ ਹੋਵੇ, ਕਿਸੇ ਵੀਰ ਨੂੰ ਹੋ ਸਕਦਾ ਵੀ ਇੱਥੇ ਆਣ ਕੇ ਕੋਈ ਤੀਜਾ ਵੀ ਜਾਪੇ। ਸੂਬਿਆਂ ਦੇ ਵਿੱਚ ਤੁਸੀਂ ਆਪ ਹੀ ਜੱਜਮੈਂਟ ਕਰ ਲਿਆ ਕਰੋ, ਠੀਕ ਆ ਜੀ। ਤੇ ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਰਾਤ ਹੀ ਸੂਈ ਆ, ਠੀਕ ਆ ਜੀ।
ਤੇ ਰਵੀ, ਵੈਸੇ ਚਵਾਈ ਚਵਈ ਉੱਥੇ ਵੀ ਕਰਕੇ ਲੈ ਕੇ ਆਂਦੀ, ਇੱਥੇ ਵੀ ਚੋਈ ਚਾਈ ਆ?
ਭਾਜੀ ਆਪਾਂ ਤਸੱਲੀ ਕੀਤੀ ਐਨ।
ਹਾਂ।
ਕੋਈ ਚੱਕਰ ਨਹੀਂ, ਆਪਦੀ ਤਸੱਲੀ ਕਰੇ ਕੋਈ ਭੈਣ ਭਰਾ, ਆਪਣੀ ਜ਼ਿੰਮੇਵਾਰੀ ਤੇ ਨਾ ਖੜੇ।
ਠੀਕ ਆ ਜੀ।
ਹਾਂਜੀ, ਇਹ ਨਾ ਕੋਈ ਭਲਕੇ ਆ ਕੇ ਮੈਂ ਤੇ ਭਾਜੀ ਤੁਹਾਡੇ ਕਹੇ ਤੇ ਤੁਸੀਂ ਧੱਕੇ ਨਾਲ ਲੱਦ ਦਿੱਤੀ। ਆਪਾਂ ਧੱਕੇ ਨਾਲ ਨਹੀਂ ਲੱਦਣੀ ਕਿਸੇ ਨੂੰ, ਐ ਤਸੱਲੀ ਕਰੇ।
ਹਾਂ ਹਾਂ, ਬਾਕੀ ਹੈ ਆਪਣੀ ਚਵਾਈ ਚਵਈ ਦੀ ਪਾਸ ਆ।
ਆਪਣੀ ਕਲੀਅਰ ਆ ਜੀ।
ਅੱਛਾ ਜੀ।
ਆਪਾਂ ਫੇਰ ਹੀ ਭਾਜੀ ਪੈਸੇ ਦਿੰਦੇ ਆ।
ਲਓ ਦੋਸਤੋ, ਅੱਗੋਂ ਪੈਸੇ ਕਿਸੇ ਗਾਹਕ ਨੂੰ ਬਾਅਦ ਵਿੱਚ ਚੀਜ਼ ਵੇਚਣੀ ਆ, ਪਹਿਲਾਂ ਵਪਾਰੀ ਵੀਰ ਨੇ ਆਪ ਲਿਆਉਣੀ ਆ ਆਪਣੇ ਕਿੱਲੇ ਤੇ। ਤੇ ਕੋਈ ਮਾੜਾ ਪਸ਼ੂ ਉੱਕਾ ਜਿਹੜਾ ਆਪਾਂ ਕਹਿ ਲਈਏ ਵੀ ਉੱਕਾ ਹੀ ਮਾੜਾ ਪਸ਼ੂ ਕੋਈ ਵੀ ਨਹੀਂ ਲੈ ਕੇ ਆਉਂਦਾ ਹੈਗਾ। ਮਾੜੀ ਮੋੜ ਕਿਤੇ 19 21 ਕਿਸੇ ਕੰਮ ਜਾਂ ਕਿਤੇ ਤਸੱਲੀ ਦੇ ਵਿੱਚ ਰਹਿ ਜੇ ਕੋਈ ਕਮੀ ਪੇਸ਼ੀ, ਉਹ ਤਾਂ ਕਹਿ ਨਹੀਂ ਸਕਦੇ, ਉਹ ਤੁਸੀਂ ਆਪਣੀ ਆਣ ਕੇ ਕਲੀਅਰ ਕਰ ਲਿਓ, ਠੀਕ ਹੈ ਜੀ।
ਦੁੱਧ ਭਾਜੀ 20 ਕਿਲੋ ਦੇ ਦੂਗੀ ਵੱਛੀ।
ਹੁਣ ਇਸ ਵਕਤ ਬੌਲਾ ਇਹਦੇ ਥੱਲੇ ਕਰਮ ਵਾਲੀ ਦੇ ਹਾਜ਼ਰ ਆ। ਸੋ ਉਹ ਵੀ ਕੋਈ ਇੱਕ ਅੱਧੇ ਡੰਗ ਦੀ ਕੋਈ ਚਵਾਈ ਹੋਈ ਆ, ਠੀਕ ਆ ਜੀ। ਬੌਲੇ ਬੋਲੇ ਤੋਂ ਸਾਫ਼ ਕੋਈ ਇੱਕ ਦੋ ਡੰਗਾਂ ਦੀ ਚਵਾਈ ਦੇ ਵਿੱਚ ਵਿੱਚ ਹੋ ਜਾਊਗੀ। ਇਧਰੋਂ ਤੁਹਾਨੂੰ ਆਪਾਂ ਥਣ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਨੇ ਆ, ਠੀਕ ਆ। ਆ ਲੈ ਜੀ।
ਬੱਚਾ ਲਾ ਗਿਆ ਨੇ ਧਾਰਾਂ ਹੀ ਮਾਰ ਦੇਣੀ।
ਆ ਬੱਚਾ ਲਾ ਦੇ ਰਵੀ। ਸੋ ਬਾਕੀ ਦੋਸਤੋ ਜਿੱਥੋਂ ਤੱਕ ਵੀ ਹੋ ਸਕਦੀ ਆਪਾਂ ਮੌਕੇ ਤੇ ਤਸੱਲੀ ਕਰਵਾ ਦਿੰਦੇ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ। ਉਸ ਤੋਂ ਬਾਅਦ ਜਿੰਨੇ ਪੈਸੇ ਲਾਉਣੇ ਆ ਮੇਰੇ ਭਰਾ ਨੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਆਹ ਵੇਖੋ, ਥਣ ਥੁਣ ਦਾ ਪੂਰਾ ਹੱਥੀ ਚਵਾਈ ਵਾਲਾ।
ਲੈ ਪੁੱਤ।
ਆ ਲਓ ਜੀ, ਇਹ ਅਗਲੇ ਥਣਾਂ ਦਾ ਤੇ ਇਹ ਮਗਰਲੇ ਥਣਾਂ ਜੀ।
ਇਹ ਭਾਜੀ ਭਲਾਂ ਭੁਲਾਂ ਵੀ ਨਹੀਂ ਹੈ।
ਹਾਂ, ਠੀਕ ਹੈ ਜੀ।
ਇਹਦਾ ਸ਼ਹਿਦ ਜੀ ਆ ਗਈ ਯਾਰ।
ਹਾਂ, ਲਓ ਵੀ, ਸੋ ਬਿਲਕੁਲ ਸੱਜਰ ਤਾਜੀ ਸੂਈ ਦੋਸਤੋ ਇਹ ਵੱਛੀ ਜਿਹੜੀ ਆਪਾਂ ਇਹ ਵੈੜ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਸੋ ਚਵਾ ਪਸਮਾ ਦੀ ਚੰਗੀ ਆ, ਬਾਕੀ ਮੇਰਾ ਭਰਾ ਆਪਣੀ ਕੋਈ ਤਸੱਲੀ ਕਰਕੇ ਲੈ ਕੇ ਜਾਵੇ। ਰਵੀ, ਕੀ ਕਰਦਾ ਮੁੱਲ ਇਹਦਾ?
ਭਾਜੀ ਇਹਦਾ ਮੁੱਲ 65,000 ਰੁਪਈਆ ਜੀ।
ਹਾਂ,
62,000 ਦੀ ਵੱਛੀ ਦਵਾਂਗੇ, ਉਹ ਚੋਂ ਛੋੜ ਛੱਪਾ ਹੀ ਕਰਾਂਗੇ।
62,000 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, 62,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਮਗਰ ਵੱਛੀ ਆ।
ਪੂਰੀ ਲਹੂ ਰਾਤ ਜੇ, ਪਰ ਸੂਸ ਵਾਜ ਥੋੜੀ ਜੀ ਮਾੜੀ ਜੀ, ਬਾਕੀ ਇਹ ਨਹੀਂ ਕਹਿ ਸਕਦਾ ਫਿੱਕੀ ਆ ਕੋਈ।
ਹਾਂ, ਮਗਰ ਕਾਲੇ ਰੰਗ 'ਚ ਵੱਛੀ ਹੈ ਨਾ।
ਜਰਸੀ। ਹਾਂਜੀ ਹਾਂਜੀ, ਵੱਛੀ
ਲਓ ਜੀ, ਮਗਰ ਬੱਚਾ ਫੀਮੇਲ ਕਾਫ ਆ, ਮਗਰ ਵੱਛੀ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ।
ਜਰਸੀ ਦੀ ਜਰਸੀ ਤੇ HF ਦਾ HF।
ਚੰਗੀ ਆ।
ਹਾਂਜੀ।
ਲਓ ਦੋਸਤੋ, ਇਹੋ ਜਿਹਾ ਪਸ਼ੂ ਗਾਂ ਸਿਆਲ 'ਚ ਵੀ ਚਲੋ ਵਧੀਆ ਦੁੱਧ ਚਵਾਈ ਜਾਣਾ ਇਹਨੇ ਕਰਮਾਂ ਵਾਲੀ ਨੇ। ਬਾਕੀ ਦੁੱਧ ਅੱਗੇ ਸੇਵਾ ਦਾ, ਠੀਕ ਆ, ਜਿੰਨੀ ਕਰ ਲਓਗੇ ਓਨਾ ਦੁੱਧ ਲੈ ਲਓਗੇ।
ਹਾਂ
ਇੱਧਰ ਰਵੀ ਆਪਣੇ ਕੋਲ ਜਿਹੜਾ ਪੰਜਵੇਂ ਨੰਬਰ ਤੇ ਆ ਗਈ ਵੀਰ, ਚੌਥੇ ਨੰਬਰ ਤੇ।
ਭਾਜੀ ਸਾਹੀਵਾਲ ਤੇ ਜਰਸੀ ਦਾ ਮੰਨ ਲਾ ਜਾਂ ਕੱਲੀ ਸਾਹੀਵਾਲ ਮੰਨ ਲੈ, ਪੂਰੀ ਠੰਡੀ ਠੰਡੀ, ਇਹ ਨਹੀਂ ਲੱਤ ਛਾੜ ਵਾਲੀ ਵੇਖ ਲਓ।
ਅੱਛਾ, ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹ ਭਾਜੀ ਇਹ ਪਰਸੋਂ ਸੂਈ ਜੇ, ਕੱਲ ਦਾ ਦਿਨ ਲੰਘਿਆ, ਤੀਜੀ ਚੌਥੀ ਚਵਾਈ ਹੋਈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਪਰਸੋਂ ਦੀ ਸੂਈ ਆ, ਠੀਕ ਆ ਜੀ, ਪਰਸੋਂ ਦੀ ਸੂਈ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਹੈਗਾ।
ਸੋ ਕ੍ਰੋਸ ਅੰਗ ਦੇ ਵਿੱਚ ਆ, ਕੋਈ ਵੀਰ ਜਰਸੀ ਦਾ ਕ੍ਰੋਸ ਮੰਨ ਲਏ, ਕੋਈ ਰਾਠੀ ਦਾ ਕ੍ਰੋਸ ਮੰਨ ਲਏ, ਠੀਕ ਆ। ਤੇ ਮਗਰ ਇਹਦੇ ਵੱਛਾ ਆ ਗਿਆ।
ਹਾਂਜੀ ਭਾਜੀ ਵੱਛਾ ਇਹਦੇ ਮਗਰ।
ਲਓ ਜੀ, ਮਗਰ ਵੱਛਾ, ਮੇਲ ਕਾਫ ਆ ਇਹਦੇ, ਠੀਕ ਆ। ਸੋ ਨਾੜੂ ਬੱਚੇ ਦੇ ਨਾਲ ਆ ਪੂਰਾ।
ਰਵੀ, ਇਹਦੇ ਥੱਲੇ ਬੌਲਾ ਕਿੰਨਾ ਕੁ ਹੋਊਗਾ?
ਭਾਜੀ, 10 ਕਿਲੋ ਗਰੰਟੀ ਵਾਲਾ ਹੋਊਗਾ, ਆਪਣੇ ਘਰੇ ਚ ਹੋਵੇ।
ਲਓ ਵੀ 10 ਕਿਲੋ ਬੌਲਾ ਦੋਸਤੋ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ, ਠੀਕ ਆ। ਤੇ ਬਾਕੀ ਥਣ ਹੀ ਦੱਸਣ ਡਿਆ ਦੋਸਤੋ ਚਵਾਈ ਕਿਹੋ ਜੀ ਹੋਊਗੀ, ਠੀਕ ਆ। ਥਣ ਪੂਰਾ ਮੁੱਠੀ ਮੁੱਠੀ ਥਣ ਆ, ਅਡਰ ਬਿਲਕੁਲ ਫਿਕਸ ਆ, ਕੋਈ ਟੁੱਟਮਾ ਢਲਕਮਾ ਝੋਲੀ ਲੇਵਾ ਨਹੀਂਗਾ, ਬਿਲਕੁਲ ਫਿਕਸ ਲੇਵਾ। ਥੋੜਾ ਰਵੀ ਐ ਰੁਕੀ ਵੀਰੇ ਇਹਨੂੰ। ਆਹ ਦੇਖੋ ਜੀ, ਸੋ ਕ੍ਰੋਸ ਅੰਗ ਦੇ ਵਿੱਚ ਆ, ਕੋਈ ਰਾਠੀ ਦਾ ਮੰਨ ਲਏ, ਕੋਈ ਜਰਸੀ ਦਾ ਮੰਨ ਲਏ। ਤੇ ਰੰਗ ਜਿਹੜਾ ਦੋਸਤੋ ਰੈੱਡ ਕਲਰ ਦੇ ਵਿੱਚ ਆਪਾਂ ਹਮੇਸ਼ਾ ਨੋਟ ਕਰਾ ਦਿੰਨੇ ਆ, ਬਦਾਮੀ ਰੰਗ ਆ।
ਬਸ ਓਏ।
ਬਾਕੀ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਲੇਵੇ ਲੂਵੇ ਦੀ ਸਫਾਈ ਬਹੁਤ ਆ ਕਰਮਾਂ ਵਾਲੀ ਨੂੰ।
ਲੈ ਭਾਈ, ਸਾਰਾ ਮਾਰ ਲੈ ਪੁੱਤ।
ਲਓ ਜੀ, ਆਹ ਵੇਖੋ ਅਗਲੇ ਥਣ ਜੀ, ਠੀਕ ਆ। ਕੋਈ ਭੂਰ ਛਿੱਟਾ ਹੋਇਆ ਤਾਂ ਆਪਾਂ ਬਿਲਕੁਲ ਵਿੱਚੇ ਦੱਸ ਦਿਆਂਗੇ। ਆਹ ਵੇਖੋ ਇਹ ਅਗਲੇ ਥਣ, ਠੀਕ ਹੈ ਜੀ। ਪਹਿਲਾਂ ਪਿਛਲੇ ਥਣ ਤੁਹਾਨੂੰ ਦਿਖਾਤੇ ਆ, ਇਹ ਅਗਲੇ ਥਣ ਆ।
ਇਹ ਵੀ ਨਹੀਂ ਭਾਜੀ, ਬਿਨਾਂ ਬੱਚੇ ਤੋਂ ਭਾਵੇਂ ਬਹਿ ਜੇ ਕੋਈ, ਇਹ ਨਾ ਆਖੇ ਕਿ ਬੱਚੇ ਨੇ ਬਹਿਣਾ ਨੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ 10 ਕਿਲੋ ਹੁਣ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ। ਸੋ ਦੁੱਧ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸੇਵਾ ਕਰ ਲਓਗੇ, ਦੁੱਧ ਚਵਾ ਜੂਗੀ ਚੰਗੀ, ਚੰਗਾ ਦੁੱਧ ਚਵਾ ਜੂਗੀ, ਠੀਕ ਹੈ ਜੀ। ਨਿੱਗਰ ਤੇ ਬਿਲਕੁਲ ਫਿਕਸ ਲੇਵੇ ਦੇ ਵਿੱਚ। ਰਵੀ, ਇਹ ਦੇ ਲੈ ਇਹਦਾ ਕੀ ਰਹੂਗਾ?
ਭਾਜੀ, ਮੁੱਲ ਭਾਵੇਂ ਇਹਦਾ ਵੀ 60,000 ਰੁਪਏ ਕਰ ਲਈਏ।
ਹਾਂ, ਭਾਵੇਂ 70 ਮੰਗ ਲਈਏ।
52,000 ਦੀ ਵੱਛੀ ਦੇਵਾਂਗੇ ਭਾਜੀ।
ਹਾਂ ਨਾ।
ਹਾਂਜੀ, ਛੋਟ ਛੱਪਾ ਕਰਾਂਗੇ ਉਹ 'ਚ।
ਚਲੋ।
ਹਾਂਜੀ।
ਲਓ ਵੀ 52,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਯੈਸ ਨੋ ਜਿਹੜੀ 52,000 ਦੀ।
ਮੱਝ ਹੀ ਲੈ ਕੇ ਜਾਣੀ ਭਾਜੀ, ਹਿਸਾਬ ਲਾ ਲਓ।
ਆ ਬਿਲਕੁਲ ਬਿਲਕੁਲ, ਬਹੁਤ ਸੋਹਣੀ ਹੈ, ਅਡਰ ਉਡਰ ਬਹੁਤ ਸੋਹਣਾ, ਵੇਖੋ ਫੁੱਟਬਾਲ ਵਰਗਾ ਲੇਵਾ, ਠੀਕ ਆ ਜੀ।
ਲਓ ਭਾਜੀ, ਇਹ ਨਹੀਂ ਸਾਹੀਵਾਲ ਜੀ।
ਰਵੀ, ਨੈਕਸਟ ਆਪਣੇ ਕੋਲ ਆ ਗਈ ਆ।
ਸਾਹੀਵਾਲ ਭਾਜੀ, ਬੰਨ ਵਾਲੀ।
ਠੀਕ ਆ ਜੀ।
ਹਾਂਜੀ, ਪੂਰੀ ਠੰਡੀ, ਇਹ ਨਾ ਕਿ ਸਾਹੀਵਾਲ ਤੇ ਲੱਤ ਚੜ ਕਰੂਗੀ।
ਆ ਲਓ ਵੀ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਤੇ ਸਾਹੀਵਾਲ, ਚਾਹੇ ਕੋਈ ਵੀਰ ਕ੍ਰੋਸ ਅੰਗ ਮੰਨ ਲਏ, ਠੀਕ ਆ ਜੀ।
ਹਾਂਜੀ।
ਤੇ ਬੰਨ ਬੁੰਨ ਉਸੇ ਤਰ੍ਹਾਂ ਝਾਲਰ ਝੁੱਲਰ ਪੂਰੀ ਆ। ਆ ਵੇਖੋ, ਥੋੜਾ ਜਿਹਾ ਲਾਈਟ ਜਿਹਾ ਬੰਨ ਵੀ ਤੁਹਾਨੂੰ ਦਿਖਾਈ ਦਊਗਾ। ਇਹਦਾ ਰਵੀ ਸੂਆ ਕਿਵੇਂ ਫਿਰ?
ਭਾਜੀ, ਤੀਜਾ ਸੂਆ।
ਲਓ ਵੀ ਗੱਭਣ ਆ ਤੇ ਲੈ ਜੂ ਦਿਨ ਵੀ 8-10 ਹਜੇ।
ਇਹ ਭਾਜੀ ਆਪਾਂ ਪਿੰਡੋਂ ਲਈ ਵੈੜ। ਹਾਂਜੀ।
8 ਕ ਲੈ ਜੂ ਦਿਨ, 8-7।
ਭਾਜੀ, 10 ਦਿਨ ਪੂਰੇ ਪਏ ਜੇ।
ਲਓ ਜੀ।
ਇਹ ਭਾਜੀ ਆਪਾਂ ਪਿੰਡੋਂ ਲਈ ਚਾਚੇ ਘਰੋਂ।
ਹਾਂਜੀ।
ਹਾਂਜੀ ਹਾਂਜੀ।
ਸੋ ਦੋਸਤੋ ਬਲੈਕ ਰੰਗ ਆ, ਠੀਕ ਆ ਜੀ, ਇੱਕ ਰੰਗ ਕਾਲੀ ਆ ਤੇ ਕੁਝ ਕੁ ਜਿਹੜੇ ਤੁਸੀਂ ਵੇਖੋਗੇ ਵਾਈਟ ਫੇਸ ਮਾੜਾ ਮਾੜਾ ਜਿਹਾ ਜਿਵੇਂ ਪਸ਼ੂ ਐਨੀਮਲ ਦੇ ਵਿੱਚ ਹੁੰਦਾ, ਠੀਕ ਆ। ਤੇ ਹੈ ਸੂਆ ਕੋਈ ਵੀਰ ਦੂਜਾ ਮੰਨ ਲਏ, ਬਾਕੀ ਅੱਗੇ ਸਮਝ ਕੋਈ ਤੀਜਾ ਮੰਨ ਲਏ, ਠੀਕ ਆ ਜੀ। ਤੇ ਦਿਨ 6 ਲੈ ਜੇ, 7 ਲੈ ਜੇ, 8 ਲੈ ਜੇ, ਹਫਤੇ ਦੇ ਵਿੱਚ ਵਿੱਚ ਤਕਰੀਬਨ ਆ ਜਾਊਗੀ ਕਰਮਾਂ ਵਾਲੀ ਥੱਲਿਓ। ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲਾਂ ਲੇਵੇ ਦੇ ਵਿੱਚ ਬਹੁਤ ਜ਼ਿਆਦੀਆਂ ਨੇ। ਰਵੀ, ਥੋੜਾ ਜਿਹਾ ਅੱਗੋਂ ਘੁਮਾਇਓ ਵੀਰ ਹੋਰ। ਹਾਂ, ਐ ਥੋੜਾ ਅੱਗੋਂ ਘੁਮਾ ਦੇ, ਨੇੜਿਓਂ ਤੋਰ ਦੇ ਜਾਂ ਇਹਨੂੰ ਮਾੜਾ ਜਿਹਾ।
ਠੀਕ ਆ ਰਵੀ, ਘੁਮਾ ਲਿਆ ਵੀਰ। ਪਿਛਲੇ ਸੂਏ ਘਰੇ ਚੋਈ ਚਾਈ ਫਿਰ ਰਵੀ ਉਹਨਾਂ ਨੇ?
ਭਾਜੀ, ਉਹਨਾਂ ਨੇ ਦੋ ਸੂਏ ਪੀਤੇ ਆ ਜੀ।
ਤੇ ਕਿੰਨਾ ਕੁ ਦੁੱਧ ਵੈਸੇ ਘੱਟ ਤੋਂ ਘੱਟ?
ਭਾਜੀ, 16 ਕਿਲੋ ਦੁੱਧ ਜੋਗਦੀ ਰਹੀ ਏ।
16 ਕਿਲੋ।
ਹਾਂਜੀ ਹਾਂਜੀ।
ਲਓ ਦੋਸਤੋ, ਲਿਹਾਜੀ ਬਿਲਕੁਲ ਆਪਣੀ ਭਰੱਪੀ ਦੇ ਵਿੱਚੋਂ ਰਵੀ ਨੇ ਖਰੀਦੀ ਆ ਤੇ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲੈ, ਕਿਉਂਕਿ ਇੱਕ ਦੋ ਸੂਏ ਚੁਆਈ ਇਹਦੀ ਕੀਤੀ ਆ ਤੇ 15 ਤੋਂ ਪਲੱਸ ਹੀ ਚੱਲਦੀ ਰਹੀ ਹੈ, ਠੀਕ ਆ। 15 16, 15 16 ਕਿਲੋ ਦੁੱਧ ਚਵਾਉਂਦੀ ਰਹੀ ਹੈ, ਠੀਕ ਹੈ। ਸੋ ਬਾਕੀ ਇਹਨੂੰ ਆਪਣਾ ਤਿੱਪ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਲੜਾ ਲੁੜਾ ਕਾਫੀ ਆ ਹਵਾਨੇ ਲੇਵੇ ਦੇ ਵਿੱਚ। ਸੋ ਉਮੀਦ ਕਰਦੇ ਆ ਦੋਸਤੋ ਚੰਗੀ ਦੁੱਧ ਨੂੰ ਸਾਬਤ ਹੋਊਗੀ ਇਹ ਵੀ। ਆ ਲੜ ਲੁੜ ਵੇਖੋ, ਕਾਫੀ ਜ਼ਿਆਦਾ ਖੁੱਲਣੇ ਆ, ਲੜ ਲੁੜ ਬਹੁਤ ਜ਼ਿਆਦੇ ਆ। ਆ ਵੇਖੋ ਰਵੀ, ਇਹਦਾ ਮੁੱਲ ਫਿਰ ਕੀ ਕਰਦਾ ਪਿਆ?
ਭਾਜੀ, ਮੁੱਲ ਇਹਦਾ ਭਾਵੇਂ 50,000 ਰੁਪਏ ਕਰ ਲਈਏ।
ਹਾਂ।
45,000 ਦੀ ਵੱਛੀ ਜੈਸ ਨੂੰ ਦਵਾਂ, ਛੋੜ ਛੱਪਾ ਕਰਾਂਗੇ ਚੋਂ।
45 ਚੋਂ?
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, 45,000 ਦੇ ਵਿੱਚੋਂ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਠੀਕ ਆ ਜੀ, ਮਾਣ ਤਾਣ। ਸੋ ਵੈੜ ਪੂਰੀ ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਠੀਕ ਆ ਜੀ। ਸੋ ਰਾਜੀ ਆ, ਜਿੱਡੇ ਵੀ ਕੱਦ ਕਾਠ ਦੀ ਆ, ਜਿੱਡਾ ਕੁ ਵਜਨ ਵਜੂਦ ਆ ਕਰਮ ਵਾਲੀ ਨੂੰ, ਰਾਜੀ ਆ ਪੂਰੀ। ਸੋ ਦੋਸਤੋ, ਇੱਧਰ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ ਪੰਜ ਪਸ਼ੂ ਸੀਗੇ ਵੀਰ ਰਵੀ ਦੇ ਅੱਜ ਇਸ ਕਿੱਲੇ ਤੇ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਗੱਭਣ ਤਾਂ ਤਿੰਨ ਸੂਏ ਸਵਾਏ ਆ, ਬਿਲਕੁਲ ਸੱਜਰ ਤਾਜੇ। ਸੋ ਸਮਾਂ ਜਿਹੜੇ ਤਾਜੇ ਪਸ਼ੂ ਦੋਸਤੋ ਸੂਣ ਵਾਲੇ ਆ ਵੀ 5-5 7-7 ਦਿਨਾਂ ਦੇ ਵਿੱਚ ਆਏ ਖਲੋਤੇ ਆ, ਤੇ ਜਿਹੜੇ ਪਸ਼ੂ ਸੂਏ ਆ ਕੋਈ 2-2 3-3 ਦਿਨਾਂ ਦੇ ਵਿੱਚ ਇਹਨਾਂ ਦਾ ਸੂਆ। ਰਵੀ, ਇੱਕ ਨੰਬਰ ਆਪਣੇ ਕਰ ਦੇ ਸਾਂਝੇ ਵੀਰ।
82647 52150 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਰਵੀ ਦੇ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਐਨੀ ਟਾਈਮ ਗੱਲਬਾਤ ਕਰ ਲਿਓ, ਠੀਕ ਹੈ ਜੀ। ਆਣ ਕੇ ਆਪਣੀ ਤਸੱਲੀ ਕਰਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।